ਭਾਰਤੀ ਕਪਤਾਨ ਸੂਰਿਆ ਕੁਮਾਰ ਯਾਦਵ ਰਾਜਨੀਤੀ ਦੇ ਸ਼ਿਕਾਰ ਹੋ ਗਏ ਹੈ। Asia cup ਦੇ ਵਿੱਚ ਭਾਰਤ ਜਿੱਤ ਗਿਆ, ਪਾਕਿਸਤਾਨ ਨੂੰ ਕਰਾਰੀ ਹਾਰ ਦਿੱਤੀ ਹੈ, ਲੇਕਿਨ ਜੋ ਉਸ ਮੈਚ ਦੇ ਵਿੱਚ ਉਸ ਤੋਂ ਬਾਅਦ ਤੇ ਉਸ ਤੋਂ ਪਹਿਲਾਂ ਹੋਇਆ, ਇਹ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਇੱਕ ਗੇਮ ਨੂੰ ਇਸ ਤਰ੍ਹਾਂ ਨਹੀਂ ਲਿਆ ਜਾਣਾ ਚਾਹੀਦਾ ਸੀ। ਖਿਡਾਰੀਆਂ ਨੂੰ ਇਸ ਨੂੰ ਖੇਡ ਸਮਝ ਕੇ ਖੇਡਣਾ ਚਾਹੀਦਾ ਸੀ, ਨਾ ਕਿ ਰਾਜਨੀਤੀ ਸਮਝ ਕੇ। ਅੱਜ ਤੋਂ 15 ਦਿਨ ਪਹਿਲਾਂ ਪੂਰੀ ਭਾਰਤੀ ਟੀਮ ਨੇ ਨਕਵੀ ਦੇ ਨਾਲ ਹੱਥ ਮਿਲਾਇਆ, ਪੂਰਾ ਜਿਹੜਾ ICC ਦਾ ਅਮਲਾ ਫੈਲਾ ਸੀ, ਉਹਦੇ ਨਾਲ ਬੈਠ ਕੇ ਮੀਟਿੰਗ ਕੀਤੀ ਹੈ ਤੇ ਬੜੀ ਵਧੀਆ ਪ੍ਰੈਸ ਕਾਨਫਰੰਸ ਕੀਤੀ ਹੈ। ਉਸ ਤੋਂ ਬਾਅਦ ਪਤਾ ਨਹੀਂ ਕੀ ਮੈਸੇਜ ਆਂਦਾ ਭਾਰਤੀ ਸਰਕਾਰ ਵੱਲੋਂ ਕਿ ਸਾਡੇ ਕਪਤਾਨ ਸੂਰਿਆ ਕੁਮਾਰ ਜੀ ਕਹਿੰਦੇ ਅਸੀਂ ਟਰੋਫੀ ਨਹੀਂ ਲੈਣੀ ਗੀ, ਜੇ ਨਕਵੀ ਖੜਾ, ਨਕਵੀ ਤੋਂ ਟਰੋਫੀ ਨਹੀਂ ਲੈਣੀ, ਹੋਰ ਕਿਸੇ ਤੋਂ ਲੈ ਲਾਂਗੇ। ਅਗਲਿਆਂ ਨੇ ਦਿੱਤੀ ਨਹੀਂ ਟਰੋਫੀ, ਉਹ ਆਪਦੇ ਨਾਲ ਲੈ ਕੇ ਜਾ ਵੜਿਆ। ਹੁਣ ਭਾਰਤ ਕਹਿੰਦਾ ਵੀ ਟਰਾਫੀ ਦਿਓ, ਟਰਾਫੀ ਦਿਓ, ਟਰਾਫੀ ਦਿਓ। ਉਹ ਕਹਿੰਦਾ ਵੀ ਟਰਾਫੀ ਲੈ ਜਾਂਦੇ, ਉਦੋਂ ਮੌਕਾ ਸੀਗਾ, ਹੁਣ ਮੈਂ ਕੀ ਕਰਾਂ, ਟਰਾਫੀ ਤੁਹਾਨੂੰ ਕਿਵੇਂ ਦੇਵਾਂ? ਪਰ ਹੁਣ ਕਹਿੰਦੇ ਵੀ ਮੰਨ ਗਿਆ, ਉਹ ਤਿਆਰ ਹੋ ਗਿਆ, ਟਰੋਫੀ ਦੇ ਦੂੰਗਾ ਕਹਿੰਦਾ। ਪਰ ਆਹ ਚੀਜ਼ਾਂ ਗੇਮ ਦਾ ਪਾਰਟ ਕਦੇ ਨਹੀਂ ਸੀ। ਇਹ ਚੀਜ਼ਾਂ ਕਦੇ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਨਹੀਂ ਹੋਈਆਂ। ਕੱਲ੍ਹ ਨੂੰ ICC ਦਾ ਚੀਫ ਜੈ ਸ਼ਾਹ ਉਹ ਖੜਾ ਹੋਊਗਾ ਤੇ ਪਾਕਿਸਤਾਨੀ ਖਿਡਾਰੀ ਕਹਿਣਗੇ ਕਿ ਅਸੀਂ ਇਸ ਤੋਂ ਇਨਾਮ ਨਹੀਂ ਲੈਣਾ, ਟਰਾਫੀ ਨਹੀਂ ਲੈਣਾ। ਮੰਨ ਲਓ ਪਾਕਿਸਤਾਨ ਜਿੱਤ ਜਾਂਦਾ ਕਿਸੇ ਟੂਰਨਾਮੈਂਟ ਦੇ ਵਿੱਚ, ਜੈ ਸ਼ਾਹ ਉੱਥੇ ਖੜਾ ਤੇ ਜੇ ਪਾਕਿਸਤਾਨ ਮਨ੍ਹਾ ਕਰਦਾ ਤੇ ਕਿੱਡੀ ਕਿੱਡੀ ਮਾੜੀ ਗੱਲ ਹੈ, ਕਿੱਡੀ ਘਟੀਆ ਗੱਲ ਹੈ। ਕਦੇ ਵਿਸ਼ਵ ਦੇ ਇਤਿਹਾਸ ਦੇ ਵਿੱਚ ਐ ਹੋਇਆ ਹੀ ਨਹੀਂਗਾ। ਜੇ ਤੁਹਾਨੂੰ ਦਿੱਕਤ ਹੈ, ਪਰੇਸ਼ਾਨੀ ਆ, ਤੁਸੀਂ ਖੇਡੋ ਨਾ ਅਗਲੇ ਨਾਲ, ਵੀ ਸਾਨੂੰ ਪਰੇਸ਼ਾਨੀ ਹੈ ਤੁਹਾਡੇ ਨਾਲ, you are a terror state, you are sponsoring terror, so we cannot play with you, ਹੈ ਨਾ? ਤੁਸੀਂ ਇਹ ਕਹਿ ਸਕਦੇ ਹੋ, ਸਿੱਧੇ ਸਪਸ਼ਟ ਸ਼ਬਦਾਂ ਵਿੱਚ ਕਹੋ। ਜਦੋਂ ਤੁਸੀਂ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਲੱਗਣ ਨਹੀਂ ਦਿੱਤਾ, ਪੂਰੇ ਇੰਡੀਆ ਦੇ ਵਿੱਚ ਲਾਂਚ ਨਹੀਂ ਹੋਣ ਦਿੱਤਾ, ਤੁਸੀਂ ਚੱਲਣ ਨਹੀਂ ਦਿੱਤੀ ਕਿਸੇ ਵੀ ਸਿਨੇਮੇ ਦੇ ਵਿੱਚ, ਤਾਂ ਤੁਸੀਂ ਸਿੱਧੇ ਤੌਰ ਤੇ ਤੁਸੀਂ ਇਹ ਨਾ ਮਨ੍ਹਾ ਕਰੋ ਵੀ ਅਸੀਂ ਕ੍ਰਿਕਟ ਨਹੀਂ ਖੇਡਾਂਗੇ। ਪਰ ਇਹ ਹਿਪੋਕ੍ਰੇਸੀ, ਇਹ ਸਮਝ ਨਹੀਂ ਆ ਰਹੀ। ਇੱਕ ਪਾਸੇ ਤਾਂ ਕੈਪਟਨ ਸਾਹਿਬ ਹੱਥ ਮਿਲਾ ਰਹੇ ਆ, 15 ਦਿਨ ਬਾਅਦ ਪਤਾ ਨਹੀਂ ਗੌਤਮ ਗੰਭੀਰ ਨੂੰ ਕੀ ਮੈਸੇਜ ਆਉਂਦਾ ਤੇ ਉਹ ਕਹਿੰਦੇ ਵੀ ਨਾ, ਨੋ ਹੈਂਡਸ਼ੇਕ, ਟਰਾਫੀ ਨਕਵੀ ਤੋਂ ਨਹੀਂ ਲਵਾਂਗੇ, he is Interior Minister of Punjab, Pakistan. ਮੈਨੂੰ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਤੇ ਹੈਰਾਨੀ ਹੁੰਦੀ ਹੈ ਵੀ ਕਿਹੋ ਜਿਹੀਆਂ ਟਵੀਟਾਂ ਕਰਦੇ ਆ, ਕਿਹੋ ਜਿਹਾ ਦੇਸ਼ ਨੂੰ ਉਲਝਾਉਣ ਦੀ ਕੋਸ਼ਿਸ਼ ਕਰਦੇ ਆ, ਕਿਸ ਤਰ੍ਹਾਂ ਇਹਨਾਂ ਨੇ ਰਾਜਨੀਤੀ ਦੇ ਵਿੱਚ ਖੇਡ ਵਾੜੀ, ਖੇਡ ਦੇ ਵਿੱਚ ਰਾਜਨੀਤੀ ਵਾੜੀ, ਕਿਸ ਤਰ੍ਹਾਂ ਇਹ ਹਿੰਦੂ ਮੁਸਲਮ ਕਰ ਕਰਕੇ ਇਹਨਾਂ ਨੇ ਦੇਸ਼ ਦਾ ਪੂਰਾ ਤਹਿਸ ਨਹਿਸ ਕਰ ਰੱਖਿਆ, ਤਾਣਾ ਬਾਣਾ। PM ਸਾਹਿਬ ਕਹਿੰਦੇ, "Operation Sindoor on the games field, outcome is same, India wins." ਜਿਹੜੇ ਆਪਰੇਸ਼ਨ ਸਿੰਦੂਰ ਵੀਰੇ ਆਊਟਕਮ ਆਈ ਹੈ ਨਾ, PM ਕਹਿੰਦੇ outcome is same. Mister PM, ਤੁਸੀਂ ਕਦੋਂ ਤੋਂ ਕ੍ਰਿਕਟ ਦੇ ਵਿੱਚ ਆਪਣੇ ਫੌਜੀ ਵੀਰਾਂ ਦੀ ਸ਼ਹਾਦਤ ਵਾੜਨ ਲੱਗ ਗਏ? ਤੁਸੀਂ ਆਪਣੇ ਫੌਜੀ ਵੀਰਾਂ ਦਾ ਬਲੀਦਾਨ ਭੁੱਲ ਕੇ ਤੁਸੀਂ ਇੱਕ ਖੇਡ ਨੂੰ ਇੰਨਾ ਇੰਨਾ ਮਹਿੰਗਾ ਕਰ ਦਿੱਤਾ, ਜਿਹੜੀ ਇੱਕ ਐਂਟਰਟੇਨਮੈਂਟ ਦੇ ਲਈ ਖੇਡੀ ਜਾਂਦੀ ਹੈ। Mister PM, you should know that cricket is a game ਤੇ ਹਜ਼ਾਰਾਂ ਗੇਮਾਂ ਇੱਥੇ ਦੁਨੀਆ ਦੇ ਵਿੱਚ। ਜੇ ਭਾਰਤ ਮਾੜਾ ਮੋਟਾ ਕ੍ਰਿਕਟ ਦੇ ਵਿੱਚ ਹੈਗਾ, ਦੂਜੀਆਂ ਗੇਮਾਂ ਦੇ ਵਿੱਚ ਭਾਰਤ ਕੁਝ ਵੀ ਨਹੀਂ ਹੈ।
ਹਾਕੀ ਲਾ ਲਓ, ਕ੍ਰਿਕਟ ਲਾ ਲਓ, ਇੱਕ ਦੋ ਗੇਮਾਂ ਹੋਰ ਲਾ ਲਓ, ਭਾਰਤ ਨੂੰ ਦੁਨੀਆ ਦੇ ਵਿੱਚ ਕੋਈ ਪੁੱਛਦਾ ਤੱਕ ਨਹੀਂ। ਭਾਰਤ ਦੀ ਕੋਈ ਔਕਾਤ ਨਹੀਂ ਦੁਨੀਆ ਦੇ ਅੱਗੇ ਕਿ ਭਾਰਤ ਸਿਰ ਕੱਢ ਕੇ ਕਹਿ ਸਕੇ ਕਿ ਹਾਂ, we are the winners, ਵਾਰੀ-ਵਾਰੀ ਕਹਿ ਸਕੇ। ਕਿਤੇ ਸਾਡੇ ਕੋਲੇ ਓਲੰਪਿਕ ਦੇ ਵਿੱਚ ਇੱਕ ਮੈਡਲ ਆਉਂਦਾ, ਕਿਤੇ ਦੋ ਆਉਂਦੇ ਆ, ਲਾਲੇ ਸਾਨੂੰ ਪਏ ਹੁੰਦੇ ਆ। ਉਹ ਚੀਨ ਵਰਗੇ ਗੁਆਂਢੀ ਮੁਲਕ ਸਾਡੇ ਉਹ ਟੈਲੀ ਦੇ ਵਿੱਚ ਟੌਪ ਕਰ ਰਹੇ ਹੁੰਦੇ ਆ ਤੇ ਅਸੀਂ ਕੰਪੈਰੀਜ਼ਨ ਕਰ ਰਹੇ ਹੁੰਦੇ ਹਾਂ ਪਾਕਿਸਤਾਨ ਦੇ ਨਾਲ ਕਿ ਪਾਕਿਸਤਾਨ ਕੋਲੇ ਹਾਂ ਕੋਈ ਵੀ ਨਹੀਂ ਗਾ, ਸਾਨੂੰ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ। ਮਿਸਟਰ ਪੀਐਮ, ਤੁਸੀਂ ਵਾਰੀ-ਵਾਰੀ ਕਿਉਂ ਪਾਕਿਸਤਾਨ ਦੇ ਨਾਲ ਇੰਡੀਆ ਦਾ ਕੰਪੈਰੀਜ਼ਨ ਕਰਦੇ ਹੋ? ਸ਼ਾਇਦ ਇਸੇ ਕਰਕੇ ਹੀ ਇੰਡੀਆ ਦਾ ਇਹ ਹਾਲ ਹੋਇਆ, ਇਸੇ ਕਰਕੇ ਹੀ ਇੰਡੀਆ ਪਿੱਛੇ ਜਾ ਰਿਹਾ ਹੈ, ਇਸੇ ਕਰਕੇ ਇੰਡੀਆ ਦੀ ਜਿਹੜੀ ਇਕੋਨਮੀ ਥੱਲੇ ਡਿੱਗ ਰਹੀ ਹੈ, ਇਸੇ ਕਰਕੇ ਦੇਸ਼ ਦੇ ਵਿੱਚ ਜਿਹੜਾ ਤਾਣਾ ਬਾਣਾ ਉਲਝਿਆ ਹੈ ਤੁਹਾਡੇ ਕਰਕੇ ਹੈ, ਇਸੇ ਕਰਕੇ ਦੇਸ਼ ਦੇ ਵਿੱਚ ਫੈਡਰਲ ਸਟਰਕਚਰ ਖਰਾਬ ਹੋ ਰਹੀ ਹੈ, ਕਰਪਸ਼ਨ ਨੂੰ ਪੂਰੀ ਹਵਾ ਦਿੱਤੀ ਗਈ ਹੈ, ਅਨਐਮਪਲੋਇਮੈਂਟ ਪੂਰੇ ਟੌਪ ਤੇ ਹੈ, ਤੁਹਾਡੀਆਂ ਪਾਲਿਸੀਆਂ ਰਿਜੈਕਟ ਹੋ ਚੁੱਕੀਆਂ, ਫੋਰਨ ਪਾਲਿਸੀ ਤੁਹਾਡੀ, every foreign policy of your government is rejected by the world leaders. Trump ਦਾ ਸਾਹਮਣਾ ਕਰਨ ਲਈ ਤੁਹਾਡੇ ਕੋਲੇ ਔਕਾਤ ਨਹੀਂ ਹੈ, ਦੋ ਸ਼ਬਦ ਹੈ ਨਹੀਂ ਤੁਹਾਡੇ ਕੋਲੇ ਮੰਚ ਤੇ ਬੋਲਣ ਦੇ ਲਈ। ਇੱਕ ਪ੍ਰੈਸ ਕਾਨਫਰੰਸ ਕਰਕੇ ਤੁਸੀਂ ਉਹਨਾਂ ਦੇ ਖਿਲਾਫ ਕੁਝ ਬੋਲ ਨਹੀਂ ਸਕਦੇ। ਨੇਤਨਯਾਹੂ ਦੇ ਖਿਲਾਫ ਤੁਹਾਡੀ ਕੋਈ ਵਧੀਆ ਪਾਲਿਸੀ ਨਹੀਂ ਹੈ ਕਿ ਦੁਨੀਆ ਕਿਵੇਂ ਇਕੱਠੀ ਹੋ ਰਹੀ ਹੈ ਉਸ ਖਿਲਾਫ, ਤੇ ਤੁਸੀਂ ਹਜੇ ਵੀ ਆਪਣੀਆਂ ਗੱਲਾਂ ਤੇ, ਉਹਨਾਂ ਗੱਲਾਂ ਤੇ ਡਟੇ ਹੋਏ ਹੋ, ਅੜੇ ਹੋਏ ਹੋ ਜਿਨ੍ਹਾਂ ਨੂੰ ਰਿਜੈਕਟ ਕੀਤਾ ਹੋਇਆ ਲੋਕਾਂ ਨੇ। ਤੁਸੀਂ ਦੇਸ਼ ਨੂੰ ਲੈ ਕੇ ਕਿੱਧਰ ਜਾ ਰਹੇ ਹੋ? Where are you taking our country? ਖਮਿਆਜਾ ਪੂਰਾ ਇੰਡੀਆ ਭੁਗਤ ਰਿਹਾ ਤੁਹਾਡੀਆਂ ਗਲਤੀਆਂ ਦਾ ਖਮਿਆਜਾ। ਉਹ ਵੱਡੀਆਂ ਵੱਡੀਆਂ ਕੰਪਨੀਆਂ ਭੁਗਤ ਰਹੀਆਂ, ਉਹ ਜਿਹੜੇ ਰੁਜ਼ਗਾਰ ਤੇ ਜਿਹਨਾਂ ਨੂੰ ਰੁਜ਼ਗਾਰ ਮਿਲਿਆ, EMPLOYEES, ਉਹ ਭੁਗਤ ਰਹੇ ਆ ਤੁਹਾਡਾ ਖਮਿਆਜਾ, ਤੁਹਾਡੀਆਂ ਗਲਤ ਨੀਤੀਆਂ ਦਾ ਖਮਿਆਜਾ। ਇੱਕ ਪਾਸੇ ਟਰੰਪ ਦੇ ਵਿੱਚੋਂ ਤੁਸੀਂ ਮੀਡੀਏਟਰ ਦੇ ਰੂਪ ਦੇ ਵਿੱਚ ਟਰੰਪ ਆਉਂਦਾ ਹੈ ਤੇ ਸਮਝੌਤਾ ਕਰਾਉਂਦਾ ਹੈ, ਤੇ ਫਿਰ ਤੁਸੀਂ ਉਹਨਾਂ ਦੀ ਗੱਲ ਮੰਨਣ ਤੋਂ ਇਨਕਾਰ ਕਰ ਦਿੰਦੇ ਹੋ ਦੇਸ਼ ਦੇ ਵਿੱਚ ਚਮੜੀ ਬਚਾਉਣ ਦੇ ਲਈ। ਜੇ ਤੁਹਾਡਾ ਉਹਨੇ ਸਮਝੌਤਾ ਕਰਾਇਆ ਤਾਂ ਤੁਸੀਂ ਕਹਿ ਦਿਓ ਕਿ ਹਾਂ, ਸਮਝੌਤਾ ਹੋਇਆ। ਜਿਹੜਾ ਤੁਸੀਂ ਇਹ ਨਹੀਂ ਕਿਹਾ ਕਿ ਨਹੀਂ ਕਰਾਇਆ, ਉਹਦਾ ਨੁਕਸਾਨ ਹੋ ਰਿਹਾ। ਉਹਨੇ ਕਰਾਇਆ ਹੋਣਾ, ਤੁਸੀਂ ਗੱਲ ਮੁੱਕਰ ਗਏ, ਉਹਨੂੰ ਗੁੱਸਾ ਆ ਗਿਆ ਤੇ ਤੁਹਾਡੇ ਤੇ ਅੱਜ ਉਹ ਚੜ੍ਹਾਈ ਕਰੀ ਜਾਂਦਾ। ਟੈਰਿਫ ਲਗਾ ਦਿੱਤਾ, ਦੇਖੋ ਮੈਡੀਸਨ ਤੇ ਵੀ ਟੈਰਿਫ ਲਗਾ ਦਿੱਤਾ, 100% ਟੈਰਿਫ। ਕਿੱਥੇ ਜਾਏਗੀ ਆਪਣੀ ਮਾਰਕੀਟ? ਖਤਮ ਹੋ ਜਾਏਗੀ ਨਾ ਫਾਰਮਾਸਿਊਟੀਕਲ ਮਾਰਕੀਟ। ਕੌਣ ਪਰਚੇਜ ਕਰੇਗਾ ਤੁਹਾਡੀਆਂ ਦਵਾਈਆਂ? ਕੌਣ ਪਰਚੇਜ ਕਰੂਗਾ ਤੁਹਾਡੀਆਂ ਦਵਾਈਆਂ? ਅੱਛਾ, ਤੁਸੀਂ ਕ੍ਰਿਕਟ ਦੇ ਵਿੱਚ ਜਿਹੜੇ ਤੁਹਾਡੇ ਮੈਸੇਜ ਆਉਂਦੇ ਆ, ਤੁਹਾਡਾ ਸਕ੍ਰਿਪਟ ਲਿਖ ਕੇ ਦਿੱਤੀ ਜਾਂਦੀ ਹੈ ਖਿਡਾਰੀਆਂ ਨੂੰ, ਇਹ ਇਸ ਕਦਰ ਤੱਕ ਹਾਵੀ ਹੋ ਗਈ ਕਿ ਖਿਡਾਰੀ ਹੂਬਹੂ ਉਵੇਂ ਬੋਲਣ ਲੱਗ ਗਏ। 15 ਦਿਨ ਪਹਿਲਾਂ ਹੱਥ ਮਿਲਾ ਰਹੇ ਆ, ਹੁਣ ਤੁਹਾਡੀ ਭਾਸ਼ਾ ਬੋਲੀ ਜਾਂਦੇ ਆ, ਟਰਾਫੀ ਨਹੀਂ ਲਈ, ਮਿਮਿਕਰੀਜ਼ ਕਰੀ ਜਾਂਦੇ ਆ, ਵਿਜ਼ੂਅਲਾਈਜ਼ ਕਰੀ ਜਾਂਦੇ ਆ ਟਰਾਫੀ ਨੂੰ। What kind of situation? ਹੁਣ ਮੰਨ ਲਓ ICC ਹੈ, ਪਾਕਿਸਤਾਨ ICC ਦੇ ਵਿੱਚ ਜਾਂਦਾ ਹੈ ਕਿ ਤੁਹਾਡੀ ਕੰਪਲੇਂਟ ਲੈ ਕੇ ਕਿ ਭਾਰਤ ਨੇ ਟਰਾਫੀ ਨਹੀਂ ਲਈ ਤੇ ਇਹ ਬਿਜ਼ਾਰ ਕੰਡੀਸ਼ਨ, ਸਿਚੁਏਸ਼ਨ ਖੜ੍ਹੀ ਕਰ ਦਿੱਤੀ ਉਸ ਸਮੇਂ ਦੇ ਵਿੱਚ, ਪਹਿਲਾਂ ਕਦੇ ਨਹੀਂ ਹੋਇਆ। ਦੇਸ਼ਾਂ 'ਚ ਲੜਾਈਆਂ ਹੁੰਦੀਆਂ ਰਹੀਆਂ ਪਰ ਕਦੇ ਵੀ ਐਂ ਨਹੀਂ ਹੋਇਆ ਸੀਗਾ ਕਿ ICC ਅਮਿਤ ਸ਼ਾਹ ਇਕੱਲਾ ਤਾਂ ਨਹੀਂ ਆਈਸੀਸੀ ਦਾ ਚੀਫ। ਫੈਸਲਾ ਲੈਣਾ ਸਾਰੇ ਸਲਾਹ ਨਾਲ ਲੈਣਾ, ਉਹ ਕੁਝ ਨਹੀਂ ਕਰ ਸਕਦਾ? ਤੇ ਆਈਸੀਸੀ ਨੂੰ ਕੋਈ ਸਟ੍ਰਿਕਟ ਐਕਸ਼ਨ ਨਾ ਲੈਣਾ ਪਊ ਭਾਰਤ ਦੀ ਟੀਮ ਦੇ ਖਿਲਾਫ? ਇਹ ਪੂਰਾ ਮੋਡਸ ਆਪਰੈਂਡੀ ਦਾ ਪੂਰਾ ਜੋ ਸ਼ਿਸ਼ਟਾਚਾਰ ਹੈ, ਉਹਦੇ ਧੱਜੀਆਂ ਉਡਾਈਆਂ ਗਈਆਂ। ਕਿਸੇ ਵੀ ਪ੍ਰਕਾਰ ਦੀ ਇਤਿਹਾਸ ਨੂੰ ਸਾਹਮਣੇ ਨਹੀਂ ਰੱਖਿਆ ਗਿਆ। ਕੋਈ ਤੁਹਾਡੇ ਮਨ ਦੇ ਵਿੱਚ ਇਹ ਨਹੀਂ ਸੀਗਾ ਕਿ ਆਪਾਂ ਕ੍ਰਿਕਟ ਨੂੰ ਇੱਕ ਸਪਿਰਿਟ ਦੇ ਨਾਲ ਖੇਡਣਾ। ਤੁਸੀਂ ਹਰ ਗੱਲ ਤੇ ਰਾਜਨੀਤੀ, ਪੀਐਮ ਸਾਹਿਬ, ਹਰ ਗੱਲ ਤੇ ਰਾਜਨੀਤੀ। ਇੰਨੀ ਗਿਰਾਵਟ ਤਾਂ ਕਦੇ ਭਾਰਤੀ ਰਾਜਨੀਤੀ ਦੇਖੀ ਨਹੀਂ ਗਈ ਵੀ ਛੋਟੀ ਛੋਟੀ ਗੱਲ ਦਾ ਫਾਇਦਾ ਉਠਾਉਣਾ ਬਿਹਾਰ ਇਲੈਕਸ਼ਨ ਦੇ ਵਿੱਚ। ਪਹਿਲਾਂ ਤੁਸੀਂ ਦਲਜੀਤ ਦੀ ਫਿਲਮ ਬੈਨ ਕੀਤੀ, ਫਿਰ ਤੁਸੀਂ ਹੁਣ ਜਦੋਂ ਮੈਚ ਕਰਾਏ, ਕੀ ਸੋਚ ਨਾਲ ਮੈਚ ਕਰਾਏ ਸਾਨੂੰ ਨਹੀਂ ਪਤਾ, ਪੈਸਾ ਕਮਾਇਆ, ਪਾਕਿਸਤਾਨ ਦੇ ਕ੍ਰਿਕਟ ਬੋਰਡ ਨੂੰ ਫਾਇਦਾ ਪਹੁੰਚਾਇਆ ਤੁਸੀਂ। ਹੁਣ ਤੁਸੀਂ ਬਿਹਾਰ ਇਲੈਕਸ਼ਨ ਦੇ ਵਿੱਚ ਫਾਇਦਾ ਲੈਣ ਦੇ ਲਈ, ਆਪਣੀ ਗਲਤੀ ਛੁਪਾਉਣ ਦੇ ਲਈ, ਕਿਉਂਕਿ ਲੋਕ ਖੜੇ ਹੋ ਗਏ, ਲੋਕਾਂ ਨੇ ਵਿਰੋਧ ਕਰਤਾ ਕਿ ਪਾਕਿਸਤਾਨ ਦਾ ਮੈਚ ਕਿਉਂ ਹੋ ਰਿਹਾ, ਉਹ ਚਮੜੀ ਬਚਾਉਣ ਦੇ ਲਈ ਤੁਸੀਂ ਹੁਣ ਆਪਦੇ ਖਿਡਾਰੀਆਂ ਤੋਂ ਉਹੋ ਜਿਹੇ ਬਿਆਨ ਦੇ ਰਹੇ ਹੋ, ਦਵਾ ਰਹੇ ਹੋ। ਤੁਸੀਂ ਖੁਦ ਆ ਇਹੋ ਜਿਹੀਆਂ ਟਵੀਟਸ ਕਰ ਰਹੇ ਹੋ ਜਿਨ੍ਹਾਂ ਐਥੀਕਲੀ ਜਿਹੜੀਆਂ ਗਲਤ ਹੈ। ਤੁਹਾਡੀ ਇੱਕ ਪੋਸਟ ਦੇ ਲਈ, ਇੱਕ ਪੀਐਮ ਦੇ ਅਹੁਦੇ ਤੇ ਬੈਠੇ ਹੋਏ ਬੰਦੇ ਦੇ ਲਈ ਐਥੀਕਲੀ ਬਹੁਤ ਗਲਤ ਹੈ। ਇਹੋ ਜਿਹੀਆਂ ਪੋਸਟਾਂ ਪਾ ਕੇ ਤੁਸੀਂ ਦੇਸ਼ ਨੂੰ ਕਿੱਧਰ ਲਿਜਾਣਾ ਚਾਹੁੰਦੇ ਹੋ? ਇਕਨੋਮੀ ਨੂੰ ਕਿੱਧਰ ਲਿਜਾਣਾ ਚਾਹੁੰਦੇ ਹੋ?